वो यहीं से कह लो, यहीं के जमपल हैं वो, और यहीं से खाते थे मिठाई। तो दादाजी उन्हों के साथ उनका काफ़ी अच्छा रिलेशन था, तो वो जैसे शुरू से यहाँ पे ही खाते हैं। हाँ जी।
तो आपके यहाँ मिठाई की दुकान है?
हाँ जी, हाँ जी।
तो आपके दादाजी का क्या नाम है?
दादाजी का ज्ञान प्रकाश है।
तो आपकी मिठाई जाती थी वहाँ पर उनके लिए?
हाँ जी, हाँ जी, जैसे वो हर साल गाजर पाक जाता था उनके लिए, और जैसे कोई फ़ैन आता है वो भी उनके लिए लेके जाता है वहाँ।
तो क्या खास पसंद थी Dharmendra को मिठाई खाने को, क्या खास पसंद क्या करते थे खास?
खास यही हमारी खोए वाली बर्फ़ी और गाजर पाक उनको बहुत पसंद था।
जी, तो आपको कभी मिलने का मौका मिला?
बस यहीं पे आए हैं वो एक दो बार, वैसे तो नहीं ज़्यादा मिले हम।
तो आज उनका निधन हो गया, तो सब क्या समझते हैं कि काफ़ी बड़ा घाटा पड़ा साहनेवाल।
बिल्कुल जी, बहुत दुख की बात है। दस दिनों से चल रहा था कि बीमार हैं, आज जब पता चला बहुत अफसोस हो रहा है, दुख हो रहा है।
तो आप Dharmendra के जो बेटे हैं सनी देओल, उनकी उनके साथ भी आपकी कोई बात हुई है?
हाँ नहीं, उनके साथ नहीं हुई, मतलब Dharmendra जी के साथ ही दो तीन बार बात हुई है फ़ोन पे।
ਦਸ ਤਾਂ ਇਹਨਾਂ ਨੂੰ ਪੁੱਤ ਵੀ ਰਹੇ ਹੋਏ ਠੀਕ ਢੰਗ ਨਾਲ, ਇਹਨੂੰ ਵਧੀਆ ਰਹੇ ਹੋਏ ਆ।
ਅੱਛਾ ਜੀ, ਕਿੰਨੇ ਸਾਲ ਰਹੇ ਉਹਨਾਂ?
ਅਸੀਂ ਰਹੇ ਹਾਂ ਪੰਦਰਾਂ ਕੁ ਸਾਲ।
ਕੀ ਕਹਿੰਦਾ ਹੁੰਦਾ ਸੀ Dharmendra, ਕੀ ਕਰਦਾ ਸੀ ਇੱਥੇ ਆ ਕੇ?
ਪੁੱਤ ਖੇਡ ਕੂਦ ਆਪਣੇ ਨੱਚਣਾ ਭੱਜਣਾ, ਦੇਖੋ ਇਹ ਇਸ ਤਰ੍ਹਾਂ ਹੀ ਹੁੰਦੀ ਹੈ ਜ਼ਿੰਦਗੀ ਬਚਪਨ ਦੀ।
ਜੀ ਜੀ। ਤੁਸੀਂ ਰੱਖੜੀ ਵੀ ਭੇਜਦੇ ਸੀ ਉਹਨੂੰ?
ਉਹਦਾ ਨਾਲੇ ਨਿਰਾਲਾ ਸੀਗਾ ਦੁਨੀਆ ਤੋਂ।
ਅੱਛਾ ਜੀ।
ਬੱਚਾ ਤਾਂ ਸੀਗਾ ਠੀਕ ਹੈ ਸਾਡੇ ਬਰਾਬਰ ਦਾ, ਉਹਦੀਆਂ ਖੇਲਾਂ ਸਾਰੀਆਂ ਨਿਰਾਲੀਆਂ, ਉਹਦੀਆਂ ਖੇਲਾਂ ਸਾਰੀਆਂ ਨਿਰਾਲੀਆਂ।
ਰੱਖੜੀ ਭੇਜਦੇ ਤੁਸੀਂ ਉਹਨੂੰ?
ਹੈਂ?
ਰੱਖ- ਰੱਖੜੀ ਵੀ ਭੇਜਦੇ ਸੀਗੇ?
ਹਾਂ ਭੇ- ਹਾਂ ਭੇਜਦੀ ਸੀ ਕਾਕੇ ਭੇਜਦੀ ਸੀ।
ਕਿੰਨੇ ਸਾਲ ਭੇਜਦੇ ਰਹੇ ਰੱਖੜੀ ਕਰਨ ਕਿੰਨੇ ਸਾਲ?
ਉਹਦੀ ਤਾਂ ਸ਼ਾਦੀ ਨਹੀਂ ਹੋਈ।
ਅੱਛਾ ਜੀ।
ਤੇ ਸ਼ਾਦੀ ਤੋਂ ਬਾਅਦ ਵੀ ਮਿਲੇ ਨੇ ਮੈਨੂੰ ਕਈ ਦਫਾ।
ਦਸ ਸਾਲ ਹੋ ਗਏ।
ਮਹੀ ਮਹੀ
ਤੇ ਕੀ ਕਹਿਣਾ ਚਾਹੋਗੇ ਅੱਜ ਜਿਵੇਂ ਯਾਦਾਂ, ਕਿੰਨੀਆਂ ਯਾਦਾਂ ਤਾਜ਼ੀਆਂ ਰਹਿਣਗੀਆਂ ਉਹਨਾਂ ਨਾਲ?
ਹੂੰ?
ਕਿੰਨੇ ਯਾਦਾਂ ਕਿਵੇਂ ਰਹਿਣਗੀਆਂ ਤਾਜ਼ੀਆਂ ਉਹਨਾਂ ਯਾਦਾਂ ਯਾਦਾਂ
ਯਾਦਾਂ ਤਾਂ ਯਾਦਾਂ ਹੀ ਯਾਦਾਂ ਨੇ, ਯਾਦਾਂ ਹੀ ਯਾਦਾਂ ਨੇ, ਯਾਦਾਂ ਨਹੀਂ ਜਾਂਦੀਆਂ ਯਾਦਾਂ ਨਹੀਂ ਜਾਂਦੀਆਂ ਹੁੰਦੀਆਂ, ਯਾਦਾਂ ਤਾਂ ਮਰ ਕੇ ਹੀ ਖਤਮ ਹੋਣਗੀਆਂ।
ਹਾਂਜੀ, ਯਾਦਾਂ ਨਹੀਂ ਆਉਂਦੀਆਂ। ਹਾਂਜੀ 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 ਹਾਂਜੀ।
ਮਰ ਕੇ ਯਾਰ ਤੂੰ ਮੈਨੂੰ ਲੱਗਦਾ ਐਨ ਠੀਕ ਹੈਗਾ।
ਮੈਂ ਸਾਹਨੇਵਾਲ ਦਾ ਵਸਨੀਕ ਹਾਂ ਜੀ।
ਜੀ, ਅਹ Dharmendra ਜੀ ਦਾ ਦੇਹਾਂਤ ਹੋ ਗਿਆ ਤੇ ਕਿੰਨੀਆਂ ਯਾਦਾਂ ਲੱਗਦਾ ਕਿ ਯਾਦਾਂ ਵੀ ਅੱਜ ਹੀ ਤਾਜ਼ੀਆਂ ਹੋ ਰਹੀਆਂ ਨੇ?
ਦੇਖੋ ਜੀ, Dharmendra ਜੀ ਦੀਆਂ ਯਾਦਾਂ ਤਾਂ ਤਾਜ਼ੀਆਂ ਹੀ ਰਹਿਣਗੀਆਂ ਜੀ, ਉਹ ਅਮਰ ਰਹਿਣਗੇ ਤੇ ਉਹਨਾਂ ਦਾ ਘਾਟਾ ਪੂਰੇ ਵਰਲਡ ਨੂੰ ਕਦੇ ਵੀ ਜ਼ਿੰਦਗੀ 'ਚ ਪੂਰਾ ਨਹੀਂ ਹੋਊਗਾ ਜੀ।
ਸਾਹਨੇਵਾਲ ਕਦ ਤੱਕ ਕਦ ਲਾਸਟ ਆਖਰੀ ਵਾਰ ਸਾਹਨੇਵਾਲ ਕਦੋਂ ਆਏ?
ਲਾਸਟ ਸਾਹਨੇਵਾਲ ਜੀ ਦੋ ਹਜ਼ਾਰ ਤੇਰਾਂ ਦੇ ਵਿੱਚ ਆਏ ਸੀਗੇ, ਯਾਨੀ ਕਿ ਪਬਲਿਕ ਬੇਸ ਤੇ ਲਾਈਵ, ਯਾਨੀ ਕਿ ਜ਼ਿਆਦਾ ਦਿਨ ਦੇ ਟਾਈਮ ਦੋ ਹਜ਼ਾਰ ਤੇਰਾਂ ਚ ਆਈ ਸੀ ਫਸਟ ਟਾਈਮ।
ਜੀ, ਕਹਿੰਦੇ ਕਾਫੀ ਮਿਲਾਪਾ ਜਦੋਂ ਮਿਲਣ ਜਾਂਦਾ ਕੋਈ ਕਾਫੀ ਉਹਨਾਂ ਨਾਲ ਮਿਲਦੇ ਸੀ ਲੋਕ ਵੀ ਜਾਂਦੇ ਸੀ।
ਦੇਖੋ ਜੀ, ਸਾਹਨੇਵਾਲ ਤੋਂ ਪਤਾ ਲੱਗ ਜਾਣਾ ਵੀ ਸਾਹਨੇਵਾਲ ਤੋਂ ਕੋਈ ਆਇਆ ਮਿਲਣ ਆਇਆ, ਉਹਨਾਂ ਨੂੰ ਕਹਿਣਾ ਜ਼ਰੂਰ ਅ, ਸਮਾਂ ਦਿੰਦੇ ਸੀ, ਯਾਨੀ ਕਿ ਵੱਧ ਤੋਂ ਵੱਧ ਟਾਈਮ ਦਿੰਦੇ ਸਾਹਨੇਵਾਲ ਦੀ ਪਬਲਿਕ।
ਤੇ ਤੁਹਾਡੇ ਕੋ ਤੁਹਾਨੂੰ ਕਦੇ ਮਿਲਣ ਦਾ ਮੌਕਾ ਮਿਲਿਆ?
ਨਹੀਂ ਜੀ, ਅਸੀਂ ਦੋ ਹਜ਼ਾਰ ਤੇਰਾਂ 'ਚ ਹੀ ਦੇਖੇ ਸੀਗੇ ਜੀ ਉਹਨਾਂ ਨੂੰ। ਹਾਂਜੀ।
ਤਾਂ ਲੱਗਦਾ ਹੈ ਕਿ ਬਹੁਤ ਵੱਡਾ ਘਾਟਾ ਪਿਆ ਸਾਹਨੇਵਾਲ ਨੂੰ।
ਸਾਹਨੇਵਾਲ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਜੀ, ਵਰਲਡ ਨੂੰ ਵੀ ਜੀ, ਫਿਲਮ ਜਗਤ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਜੀ, ਜੋ ਕਿ ਧਰਮਿੰਦਰ ਜੀ ਦੀਆਂ ਕਿੰਨੀਆਂ ਹਿੱਟ ਫਿਲਮਾਂ ਰਹੀਆਂ ਨੇ।
ਤੇ ਕੋਈ
ਪਬਲਿਕ ਬਹੁਤ ਹੁਣ ਤੱਕ ਉਹਨਾਂ ਦੀ ਫਿਲਮਾਂ ਨੂੰ ਪਿਆਰ ਦਿੰਦੀ ਹੈ ਤੇ ਦਿੰਦੀ ਰਹੂਗੀ।
ਅੱਛਾ, ਜੇ ਧਰਮਿੰਦਰ ਹਾਊਸ ਤੁਹਾਡੇ ਕੋਲ ਹੈ ਹੁਣ ਤੁਹਾਡਾ?
ਹਾਂਜੀ, ਸਾਡੇ ਕੋਲ ਹੈ ਜੀ।
ਜੀ, ਕਦ ਤੋਂ ਕਦ ਤੱਕ ਇਹ ਰਹੇ ਸੀਗੇ ਕੁਛ?
ਇਹ ਨਾ ਜੀ ਸਾਨੂੰ ਵੀਹ ਬਾਈ ਸਾਲ ਹੋ ਗਏ ਜ਼ਿਆਦਾ ਆਏ ਸੀ, ਸਾਨੂੰ ਸਾਰਿਆਂ ਨੂੰ ਮਿਲ ਕੇ ਗਏ ਆ ਜੀ।
ਜੀ, ਧਰਮਿੰਦਰ ਜੀ।
ਹਾਂਜੀ, ਅੱਜ ਤਾਂ ਜੀ ਮੇਰਾ ਸਾਡਾ ਇੰਨਾ ਮਨ ਖਰਾਬ ਹੈ ਜੀ, ਨਾ ਭੁੱਲਣ ਵਾਲਾ ਸਾਨੂੰ ਘਾਟਾ ਹੋਇਆ ਜੀ, ਸਾਰੇ ਸਾਹਨੇਵਾਲ ਨੂੰ ਬਹੁਤ ਦੁੱਖ ਲੱਗਿਆ ਜੀ।
ਜੀ।
ਹਾਂਜੀ।
ਤੇ ਤੁਸੀਂ ਕਦੋਂ ਇਹ ਘਰ ਫਿਰ ਦੁਬਾਰਾ ਰਿਨੋਵੇਟ ਕਰਾਇਆ?
ਇਹ ਜੀ ਹੋ ਗਏ ਜੀ ਸਾਲ ਦੋ ਸਾਲ ਹੋਏ ਲੱਤੇ ਨੂੰ ਜੀ, ਸਾਲ ਕੁ ਹੋ ਗਿਆ ਬਣਦੇ ਨੂੰ ਜੀ।
ਜੀ, ਤੇ ਅੱਜ ਫੋਟੋ ਤੁਸੀਂ ਪੁਰਾਣੀ ਲਾਈ ਹੈ ਧਰਮਿੰਦਰ ਹਾਊਸ ਦੀ?
ਹਾਂਜੀ। ਹਾਂਜੀ, ਐਦਾਂ ਹੀ ਲੱਗੀ ਰਹੂਗੀ ਜੀ।
ਯਾਦਗਾਰ ਪੁਰਾਣੀ ਹੈ।
ਹਾਂਜੀ, ਐਦਾਂ ਹੀ ਲੱਗੀ ਰਹੂਗੀ।
ਜਦੋਂ ਪਤਾ ਚੱਲਿਆ ਧਰਮਿੰਦਰ ਜੀ ਨੂੰ, ਫਿਰ ਕੀ ਤੁਹਾਨੂੰ ਕਿਹਾ ਜੋ ਮੇਰਾ ਘਰ ਨਵਾਂ ਬਣਾਤਾ?
ਬਹੁਤ ਖੁਸ਼ ਹੋਏ ਜੀ।
ਜੀ ਜੀ।
ਹਾਂਜੀ, ਬਹੁਤ ਖੁਸ਼ ਹੋਏ।
ਜੀ ਜੀ।
ਹਾਂਜੀ, ਸਾਨੂੰ ਉਮੀਦ ਸੀ ਜ਼ਰੂਰ ਆਉਣਗੇ।
ਜੀ। ਤੇ ਹਾਂ, ਲੱਗਦਾ ਹੈ ਕਿ ਇੱਕ ਬੜਾ ਵੱਡਾ ਪਿੱਛੋਂ ਅਹ ਨੁਕਸਾਨ ਹੋਇਆ ਸਾਹਨੇਵਾਲ ਦੀ ਇੱਕ।
ਹਾਂਜੀ, ਜਾਂ ਸਾਨੂੰ ਬਸ ਜੀ, ਦੱਸ ਨਹੀਂ ਸਕਦੇ ਜੀ ਅਸੀਂ ਸਾਨੂੰ ਤੁਹਾਨੂੰ ਇੰਨਾ ਸਾਨੂੰ ਅੱਜ ਨਾ ਭੁੱਲਣਾ ਘਾਟਾ ਜੀ ਸਾਨੂੰ ਪਿਆ ਜੀ, ਅੱਜ ਅੱਜ ਬਹੁਤ ਦੁੱਖ ਹੋਇਆ ਜੀ।